ਛੱਬੀ ਸਾਲ ਦੇ ਇੱਕ ਨੌਜਵਾਨ ਨੂੰ ਕਿਵੇਂ bhikhari ਬਣਾ ਦਿੱਤਾ ਗਿਆ। ਉਹਦੀਆਂ ਅੱਖਾਂ ਦੇ ਵਿੱਚ ਕੈਮੀਕਲ ਪਾਇਆ ਗਿਆ ਤੇ ਉਸ ਨੂੰ ਅੰਨ੍ਹਾ ਕਰ ਦਿੱਤਾ ਗਿਆ। ਉਸ ਦੀਆਂ ਸਾਰੀਆਂ ਹੱਥਾਂ ਦੀਆਂ ਜਿਹੜੀਆਂ ਉਂਗਲੀਆਂ ਸੀ ਕੱਲੀ ਕੱਲੀ ਕਰਕੇ ਵੱਢ ਦਿੱਤੀ ਗਈ। ਸਿਰ ਦੇ ਵਿੱਚ ਰਾਡ ਮਾਰੇ ਗਏ ਤੇ ਉਸ ਨੂੰ ਪਾਗਲ ਬਣਾ ਦਿੱਤਾ ਗਿਆ। ਦੋਸਤੋ, ਇਹ ਕਹਾਣੀ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਵੀ ਇੱਕ ਬੰਦੇ ਦੇ ਨਾਲ ਜਿਹੜਾ ਕੰਮ ਦੀ ਤਲਾਸ਼ ਦੇ ਵਿੱਚ ਆਇਆ ਸੀ, ਉਸ ਦੇ ਨਾਲ ਕੀ ਹੋਇਆ। ਤਾਂ ਗੱਲ ਕਰਦੇ ਹਾਂ ਦੋਸਤੋ ਸੁਰੇਸ਼ ਮਾਂਝੀ ਦੀ, ਜੋ bihar ਦਾ ਰਹਿਣ ਵਾਲਾ ਸੀ। ਉਹ ਆਪਣੇ ਭਰਾ ਦੇ ਨਾਲ ਨੌ ਵਾਸਤਾ ਇੱਕ ਜਿਹੜੀ ਬਸਤੀ ਹੈ bihar ਦੇ ਵਿੱਚ, ਦੋਵੇਂ ਭਰਾ ਰਹਿੰਦੇ ਸੀ। ਪਰ ਸੁਰੇਸ਼ ਕੀ ਕਰਦਾ, ਕੰਮ ਦੀ ਤਲਾਸ਼ ਦੇ ਵਿੱਚ ਕਾਨਪੁਰ ਦੇ ਵਿੱਚ ਆ ਜਾਂਦਾ। ਬੜੀਆਂ ਕੋਸ਼ਿਸ਼ਾਂ ਕਰਦਾ ਪਰ ਸੁਰੇਸ਼ ਨੂੰ ਜਿਹੜਾ ਕੰਮ ਨਹੀਂ ਮਿਲਦਾ ਤੇ ਉਹ bihar ਤੋਂ ਜਿਹੜਾ ਕਾਨਪੁਰ ਆ ਜਾਂਦਾ। ਦੋਸਤੋ, ਕਾਨਪੁਰ ਆ ਕੇ ਵੀ ਉਸ ਨੂੰ ਜਿਹੜਾ ਕੰਮ ਨਹੀਂ ਮਿਲਦਾ। ਬਾਅਦ ਦੇ ਵਿੱਚ ਇੱਕ ਵਿਜੇ ਨਾਮ ਦੇ ਬੰਦੇ ਦੇ ਨਾਲ ਜਿਹੜੀ ਉਸਦੀ ਮੁਲਾਕਾਤ ਹੁੰਦੀ ਹੈ। ਹੁਣ ਵਿਜੇ ਸੁਰੇਸ਼ ਨੂੰ ਕਹਿੰਦਾ ਕਿ ਮੈਂ ਤੈਨੂੰ ਇੱਕ ਵਧੀਆ ਕੰਮ ਦਵਾਵਾਂਗਾ ਜਿਹਦੇ ਵਿੱਚ ਤੇਰੀ ਸੈਲਰੀ ਵੀ ਬਹੁਤ ਜ਼ਿਆਦਾ ਵਧੀਆ ਹੋਊਗੀ। ਤਾਂ ਦੋਸਤੋ, ਸੁਰੇਸ਼ ਨੂੰ ਇਹ ਜਾਣ ਕੇ ਖੁਸ਼ੀ ਹੋ ਜਾਂਦੀ ਆ ਉਹ ਤੇ ਉਹ ਨਾਲ ਦੀ ਨਾਲ ਹੀ ਜਿਹੜਾ ਵਿਜੇ ਦੇ ਨਾਲ ਤੁਰ ਪੈਂਦਾ ਹੈਗਾ। ਉਸ ਤੋਂ ਬਾਅਦ ਦੋਸਤੋ ਵਿਜੇ ਕੀ ਕਰਦਾ, ਵਿਜੇ ਜਿਹੜਾ ਇੱਕ ਮਹਿਲਾ ਤੇ ਇੱਕ ਪੁੱਤ ਜੋ ਕਦਵਈ ਨਗਰ ਦੇ ਵਿੱਚ ਰਹਿੰਦੇ ਹੁੰਦੇ ਨੇ, ਉੱਥੇ ਜਿਹੜਾ ਸੁਰੇਸ਼ ਨੂੰ ਲੈ ਜਾਂਦਾ। ਸੁਰੇਸ਼ ਨੂੰ ਉੱਥੇ ਜਿਹੜਾ ਬੰਦੀ ਬਣਾ ਲਿਆ ਜਾਂਦਾ। ਬੰਦੀ ਬਣਾ ਕੇ ਸੁਰੇਸ਼ ਦੀਆਂ ਜਿਹੜੀਆਂ ਉਂਗਲਾਂ ਨੇ ਹੱਥਾਂ ਦੀਆਂ ਉਹ ਕੱਟ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜੇ ਅੱਖਾਂ ਦੇ ਵਿੱਚ ਟੀਕੇ ਲਾਈ ਜਾਂਦੇ ਨੇ, ਕੈਮੀਕਲ ਦੇ ਟੀਕੇ ਲਾ ਕੇ ਉਸ ਨੂੰ ਜਿਹੜਾ ਦਿਸਣਾ ਬੰਦ ਹੋ ਜਾਂਦਾ, ਅੰਨ੍ਹਾ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਉਸਦੇ ਸਿਰ 'ਚ ਰਾਡ ਮਾਰੇ ਜਾਂਦੇ ਨੇ ਤੇ ਉਸਦੀ ਹਾਲਤ ਜਿਹੜੀ ਬਿਲਕੁਲ ਭਿਖਾਰੀਆਂ ਵਰਗੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹ ਮਹਿਲਾ ਤੇ ਉਸਦਾ ਮੁੰਡਾ ਸੁਰੇਸ਼ ਨੂੰ ਦਿੱਲੀ ਦੇ ਵਿੱਚ ਸੱਤਰ ਹਜ਼ਾਰ ਰੁਪਏ ਦੇ ਵਿੱਚ ਵੇਚ ਦਿੰਦੇ ਨੇ। ਤਾਂ ਦੋਸਤੋ, ਉੱਥੇ ਸੁਰੇਸ਼ ਦਾ ਕੀ ਕੰਮ ਹੁੰਦਾ? ਤਾਂ ਦੋਸਤੋ, ਜਦੋਂ ਸੱਤਰ ਹਜ਼ਾਰ ਦੇ ਵਿੱਚ ਸੁਰੇਸ਼ ਨੂੰ ਵੇਚਿਆ ਜਾਂਦਾ ਤਾਂ ਉਸ ਨੂੰ ਭੀਖ ਮੰਗਣ ਲਾ ਦਿੱਤਾ ਜਾਂਦਾ ਹੈਗਾ। ਭੀਖ ਮੰਗਦੇ ਮੰਗਦੇ ਸੁਰੇਸ਼ ਦਾ ਜਿਹੜਾ ਸਰੀਰ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਸੁਰੇਸ਼ ਨੂੰ ਕਿਹਾ ਜਾਂਦਾ ਵੀ ਜੇ ਤੂੰ ਭੀਖ ਨਹੀਂ ਮੰਗੇਗਾ ਤਾਂ ਤੈਨੂੰ ਜਿਹੜੀ ਰੋਟੀ ਨਹੀਂ ਮਿਲੂਗੀ, ਅਸੀਂ ਤੈਨੂੰ ਰੋਟੀ ਨਹੀਂ ਦਿੰਦੇ। ਦਿੱਲੀ ਹਰਿਆਣਾ ਬਾਰਡਰਾਂ ਤੇ ਕਾਫੀ ਜਿਹੜਾ ਸੁਰੇਸ਼ ਲਗਾਤਾਰ ਭੀਖ ਮੰਗਦਾ, ਪਰ ਉਸਦਾ ਸਰੀਰ ਹੈ ਜਿਹੜਾ ਉਹ ਜਵਾਬ ਦੇ ਜਾਂਦਾ। ਉਸ ਤੋਂ ਬਾਅਦ ਸੁਰੇਸ਼ ਜਿਹੜਾ ਕੰਮ ਕਰਨਾ ਬੰਦ ਕਰ ਦਿੰਦਾ ਤੇ ਨਾਲ ਦੀ ਨਾਲ ਸੁਰੇਸ਼ ਜਦੋਂ ਕੰਮ ਕਰਨਾ ਬੰਦ ਕਰ ਦਿੰਦਾ ਤਾਂ ਸੁਰੇਸ਼ ਨੂੰ ਦੁਬਾਰੇ ਜਿਹੜਾ bihar ਦੇ ਵਿੱਚ ਕਾਨਪੁਰ ਵਿੱਚ ਛੱਡ ਦਿੱਤਾ ਜਾਂਦਾ। ਉੱਥੇ ਵੀ ਜਿਹੜਾ ਉਸ ਨੂੰ ਜਿਹੜਾ ਟੌਰਚਰ ਕੀਤਾ ਜਾਂਦਾ ਵੀ ਤੂੰ ਭੀਖ ਮੰਗ। ਉੱਥੇ ਜਿਹੜਾ ਸੁਰੇਸ਼ ਕੁਛ ਦਿਨ ਜਿਹੜੇ ਭੀਖ ਮੰਗਦਾ, ਭੀਖ ਮੰਗਣ ਤੋਂ ਬਾਅਦ ਸੁਰੇਸ਼ ਦਾ ਸਰੀਰ ਜਿਹੜਾ ਬਿਲਕੁਲ ਹੀ ਜਵਾਬ ਦੇ ਜਾਂਦਾ। ਕਾਨਪੁਰ ਦੇ ਵਿੱਚੋਂ ਸੁਰੇਸ਼ ਨੂੰ ਇੱਕ ਚੁਰਾਹੇ ਤੇ ਛੱਡ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਕਿਵੇਂ ਨਾ ਕਿਵੇਂ ਸੁਰੇਸ਼ ਜਿਹੜਾ ਭੱਜ ਕੇ ਆਪਣੇ ਘਰ ਚਲਾ ਜਾਂਦਾ ਹੈਗਾ। ਉਸ ਤੋਂ ਬਾਅਦ ਜਦੋਂ ਸੁਰੇਸ਼ ਦੀ ਪਤਾ ਲੱਗਦੀ ਹੈ ਹਾਲਤ ਤਾਂ ਉਸਦੇ ਘਰ ਦੇ ਬਹੁਤ ਦੁਖੀ ਹੁੰਦੇ ਨੇ ਤੇ ਥਾਣਿਆਂ ਦੇ ਵਿੱਚ ਧਰਨੇ ਲੱਗਦੇ ਨੇ। ਤੇ ਉਸ ਤੋਂ ਬਾਅਦ ਦੋਸਤੋ ਕਾਰਵਾਈ ਜਿਹੜੀ ਕੀ ਹੁੰਦੀ ਹੈਗੀ ਉਹਦੇ ਬਾਰੇ ਆਪਾਂ ਹੁਣ ਜਿਹੜੀ ਗੱਲਬਾਤ ਕਰਦੇ ਆਂਗੇ। ਜਦੋਂ ਲੋਕਾਂ ਦਾ ਬਹੁਤ ਜ਼ਿਆਦਾ ਪ੍ਰਦਰਸ਼ਨ ਜਿਹੜਾ ਥਾਣੇ ਦੇ ਅੱਗੇ ਹੁੰਦਾ, ਲੋਕ ਧਰਨੇ ਲਗਾਉਂਦੇ ਨੇ ਕਿ ਜਿਹੜਾ ਬਹੁਤ ਜ਼ਿਆਦਾ ਮਾੜਾ ਹੋਇਆ ਸੁਰੇਸ਼ ਦੇ ਨਾਲ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੁੰਦੀ ਹੈਗੀ ਜਿਹੜਾ ਵਿਜੇ ਨਾਮ ਦਾ ਬੰਦਾ ਉਹ ਹੁਣ ਵੀ ਜਿਹੜਾ ਫਰਾਰ ਚੱਲ ਰਿਹਾ, ਉਸ ਦੀ ਜਿਹੜੀ ਭਾਲ ਹਲੇ ਵੀ ਚੱਲ ਰਹੀ ਆ। ਪਰ ਜਿਹੜੇ ਮਾਂ ਪੁੱਤ ਹੁੰਦੇ ਨੇ ਜਿਨ੍ਹਾਂ ਨੇ ਸੁਰੇਸ਼ ਨੂੰ ਅੰਨ੍ਹਾ ਕੀਤਾ ਹੁੰਦਾ ਹੈਗਾ ਕਦਵਈ ਨਗਰ ਦੇ ਵਿੱਚ, ਉਹ ਗ੍ਰਿਫਤਾਰ ਕਰ ਲਏ ਜਾਂਦੇ ਨੇ। ਕਦਵਈ ਨਗਰ ਦੇ ਮਾਂ ਪੁੱਤ ਕਹਿੰਦੇ ਨੇ ਕਿ ਸੁਰੇਸ਼ ਨੂੰ ਅਸੀਂ ਪੱਚੀ ਹਜ਼ਾਰ ਦੇ ਵਿੱਚ ਵੇਚਿਆ ਸੀ, ਪਰ ਜਦੋਂ ਇਹ ਗੱਲ ਸੁਰੇਸ਼ ਨੂੰ ਪੁੱਛੀ ਗਈ ਵੀ ਤੈਨੂੰ ਕਿੰਨੇ ਰੁਪਏ ਦੇ ਵਿੱਚ ਵੇਚਿਆ, ਤਾਂ ਸੁਰੇਸ਼ ਨੇ ਦੱਸਿਆ ਕਿ ਮੈਨੂੰ ਸੱਤਰ ਹਜ਼ਾਰ ਰੁਪਏ ਦੇ ਵਿੱਚ ਵੇਚਿਆ ਸੀ। ਛੱਬੀ ਸਾਲ ਦਾ ਸੁਰੇਸ਼ ਕੰਮ ਦੀ ਤਲਾਸ਼ ਦੇ ਵਿੱਚ ਗਿਆ ਸੀ ਕਿ ਮੈਂ ਆਪਣਾ ਫਿਊਚਰ ਜਿਹੜਾ ਅੱਗੇ ਵਧੀਆ ਕਰੂੰਗਾ, ਕੁਝ ਪੈਸੇ ਕਮਾਊਂਗਾ, ਪਰ ਉਸ ਦੇ ਨਾਲ ਦੇਖੋ ਦੋਸਤੋ ਹੋਇਆ ਕੀ ਆ, ਉਸ ਨੂੰ bhikhari ਬਣਾ ਦਿੱਤਾ ਗਿਆ। ਉਸ ਦੇ ਨਾਲ ਜਿਹੜੇ ਅੱਖਾਂ ਦੇ ਵਿੱਚ ਕੈਮੀਕਲ ਪਾ ਕੇ ਉਹਦੀਆਂ ਅੱਖਾਂ ਜਿਹੜੀਆਂ ਖਰਾਬ ਕਰ ਦਿੱਤੀਆਂ ਗਈਆਂ, ਹੱਥਾਂ ਦੀਆਂ ਉਂਗਲੀਆਂ ਕੱਟ ਦਿੱਤੀਆਂ। ਹੁਣ ਗੱਲ ਦੋਸਤੋ ਇਹ ਕਰਦੇ ਹਾਂ ਨਾ ਵੀ ਕੋਈ ਕਿਸੇ ਨੂੰ bhikhari ਕਿਵੇਂ ਬਣਾਉਂਦਾ। ਤਾਂ ਦੋਸਤੋ ਦਿੱਲੀ ਦੇ ਵਿੱਚ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਮੁੰਬਈ, ਦਿੱਲੀ, ਤਾਂ ਉੱਥੇ ਬਹੁਤ ਵੱਡੇ ਗਰੋਹ ਨੇ। ਬਹੁਤ ਸਾਰੇ ਜਿਹੜੇ ਬੱਚਿਆਂ ਨੂੰ ਇਹ ਗਰੋਹ ਚੱਕ ਲੈਂਦੇ ਨੇ ਤੇ ਉਹਨਾਂ ਨੂੰ ਅੰਨ੍ਹਾ ਕਰ ਦਿੰਦੇ ਕਰ ਦਿੰਦੇ ਨੇ, ਉਹਨਾਂ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਜਿਹੜੀਆਂ ਵੱਢ ਦਿੰਦੇ ਨੇ। ਉਸ ਤੋਂ ਬਾਅਦ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈਗੀ। ਚੁਰਾਹਿਆਂ ਦੇ ਵਿੱਚ ਤੁਸੀਂ ਬਹੁਤ ਲੋਕ ਦੇਖੇ ਹੋਣੇ, ਅਕਸਰ ਜਦੋਂ ਆਪਾਂ ਗੱਡੀਆਂ ਲੈ ਕੇ ਜਾਂਦੇ ਹਾਂ ਤਾਂ ਬਹੁਤ ਸਾਰੇ ਲੋਕ ਜਿਹੜੇ ਭੀਖ ਮੰਗਦੇ ਹੁੰਦੇ ਨੇ, ਪਰ ਉਹ ਭੀਖ ਦੋਸਤੋ ਉਹਨਾਂ ਤੋਂ ਮੰਗਵਾਈ ਜਾਂਦੀ ਆ। ਸੱਤਰ ਤੋਂ ਅੱਸੀ ਪਰਸੈਂਟ ਲੋਕ ਇਸ ਹਾਦਸੇ ਦਾ ਜਿਹੜੇ ਸ਼ਿਕਾਰ ਨੇ ਤੇ ਵੀਹ ਤੋਂ ਇੱਕੀ ਪਰਸੈਂਟ ਲੋਕ ਜਿਹੜੇ ਆਪਦੀ ਮਨਮਰਜ਼ੀ ਦੇ ਨਾਲ ਭੀਖ ਮੰਗਦੇ ਨੇ। ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਆਪਣਾ ਫਿਊਚਰ ਸੋਚ ਕੇ ਅੱਗੇ ਕੰਮ ਦੀ ਤਲਾਸ਼ 'ਚ ਜਾਂਦੇ ਨੇ, ਪਰ ਉਹਨਾਂ ਨਾਲ ਅਜਿਹਾ ਹਾਦਸਾ ਕੀਤਾ ਜਾਂਦਾ ਤੇ ਉਹਨਾਂ ਨੂੰ ਜਿਹੜਾ ਮਤਲਬ ਅੰਨ੍ਹਾ ਕਰ ਦਿੱਤਾ ਜਾਂਦਾ। ਤਾਂ ਦੋਸਤੋ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੁਰੇਸ਼ ਹੁਣ ਵੀ ਜਿਹੜਾ bihar ਦੇ ਵਿੱਚ ਰਹਿੰਦਾ ਤੇ ਉਹਦੇ ਨਾਲ ਜਿਹੜਾ ਬਹੁਤ ਵੱਡਾ ਇਹ ਹਾਦਸਾ ਹੋਇਆ ਸੀਗਾ, ਉਹਦੀਆਂ ਅੱਖਾਂ ਹਾਲੇ ਵੀ ਕੋਈ ਕੰਮ ਦੀਆਂ ਨਹੀਂ, ਹਾਲੇ ਵੀ ਉਹ ਇੱਕ ਬਹੁਤ ਵੱਡੇ ਸਦਮੇ ਦੇ ਵਿੱਚ ਆ, ਸਦਮੇ ਦੇ ਵਿੱਚੋਂ ਬਾਹਰ ਨਹੀਂ ਆਇਆ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।